ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ।
ਕਿੱਥੇ?
ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ, ਠੀਕ ਆ, ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ।
ਯਾਰ ਮੈਨੂੰ ਨਹੀਂ ਨਾ, ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ, that's it.
ਸਰਦਾਰ ਸਾਹਿਬ, ਤੁਸੀਂ ਤੁਸੀਂ ਆਪਦੀ ਡਿਊਟੀ ਤੁਸੀਂ ਆਪਦੀ Duty ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ, ਬਸ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ।
ਮੈਂ ਕੋਈ ਤੁਸੀਂ ਪਿੱਛੇ ਹੋ ਕੇ ਨਾ ਹੋ ਜੀ, ਜੜ ਪਿੱਛੇ ਹੋ ਜਾ।
ਆਪਾਂ ਇੱਥੇ ਖੜੇ ਆ, ਇੱਥੇ ਖੜੇ ਆ, ਇੱਥੇ ਖੜੇ ਆ ਆਪਾਂ, ਠੀਕ ਆ।
ਹਾਂ, ਇੱਥੇ ਖੜੇ ਰਹੋ, ਖੜੇ ਹੋ ਕੇ ਪਿੱਛੇ ਖੜੇ ਰਹੋ। ਉਹ ਖਲੋ ਸਕਦੇ ਤੁਸੀਂ, ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਦਿਖਾਣਾ। ਹਾਂ, ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ। ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰੋ ਸਾਡੀ, ਜਿਹਦੇ ਵਿੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਫਿਰ ਇੱਕ ਇੱਕ ਕੰਮ ਕਰੋ ਭਾਜੀ,
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਇੱਥੇ ਗਲਤ ਕੰਮ ਕਰਨ ਦੇ ਆ?
ਕੀ
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ
ਤੁਸੀਂ ਹਥਿਆਰ ਲੈ
ਭਾਈ, ਸੇਲ
ਸਾਡੇ ਕੋਲ ਆ।
ਕੇ ਅੰਦਰ ਵੜ ਗਏ ਜੇ ਹੈ ਅਨਨੈਸੈਸਰੀ
ਠੀਕ ਆ ਭਾਈ ਸਾਹਿਬ ਜੀ, ਜਿਹੜਾ ਹਥਿਆਰ ਤੇ ਨਹੀਂ, ਹਥਿਆਰ ਤੇ
ਗੇਟ ਬੰਦ ਕਰਨ ਦੋ।
ਜਾਂ ਤਾਂ ਅੰਦਰ ਕੀ ਕਰਨਗੇ ਫਿਰ?
ਪਰ ਸਿੰਘ ਅਸੀਂ ਤਾਂ ਹੁੰਦਾ ਹੀ ਆ। ਅੰਦਰ ਦੱਸੋ ਹੁਣ, ਆਪਾਂ ਬਾਹਰ ਜਾ ਕੇ ਉਹਨਾਂ ਨੂੰ
ਭਾਜੀ, ਸਾਡੀ ਸੇਲ
ਨਹੀਂ, ਆਪਾਂ ਆਪਾਂ ਕੋਈ
ਆਵਾਜ਼ਾਂ ਮਾਰੇ ਇਹਨਾਂ ਨੂੰ।
ਖਰਾਬ ਹੁੰਦੀ ਆ ਅੰਦਰ ਕਿਸੇ ਨੂੰ ਸ਼ਰਾਬ ਨਹੀਂ
ਸਮਾਨ ਲੈਣਾ ਜਾਂ ਕੁਛ?
ਆਪਾਂ ਨਹੀਂ, ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ, ਅੰਦਰ ਲੈਣੀ ਤੇ
ਲੈਣ ਦਿੰਦੇ ਤੁਸੀਂ। ਤੁਸੀਂ ਨਹੀਂ ਲੈਣੀ ਭਾਜੀ, ਲੈਣ ਕਿਉਂ ਨਹੀਂ ਕਿਸੇ ਜਾਣਾ?
ਫਿਰ ਕੀ ਕਰਨਗੇ ਅੰਦਰ? ਇੱਥੇ ਖਲੋ ਜਾਓ ਫਿਰ।
ਜਦੋਂ ਇਹ ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ?
ਇਕੱਤੀ ਮਾਰਚ ਸਾਡੀ ਸੇਲ ਖਰਾਬ ਹੁੰਦੀ ਹੈ।
ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ। ਸਿੱਖ ਜਥੇਬੰਦੀਆਂ ਨੇ ਲਿਆ ਨਾ ਫੈਸਲਾ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ, ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ
ਮੈਨੂੰ ਨਹੀਂ ਲੋੜ ਹੈਗੀ ਜੀ, ਮੈਨੂੰ ਕੋਈ ਲੋੜ ਨਹੀਂ। ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਹੋ ਕੇ
ਸਾਡੀ ਸੇਲ ਨਾ ਭਾਜੀ ਖਰਾਬ ਕਰੋ।
ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ।
ਖੜੇ ਰਹੋ, ਸਾਈਡ ਤੇ ਖੜੇ ਰਹੋ।
ਜਿਹੜੇ ਵੀ।